ਵੇਖੋ, ਜੇ ਕਿਤੇ ਤਰੀਕੇ ਨਾਲ ਕੇਸ ਲੜਿਆ ਜਾਵੇ ਅੱਗੇ, ਤੇ ਮੈਨੂੰ ਉਮੀਦ ਆ ਕਿ ਸੁਪਰੀਮ ਕੋਰਟ ਸੌਦਾ ਸਾਧ ਦੀ ਪਰੋਲ ਤੇ ਵੀ ਰੋਕ ਲਾ ਸਕਦੀ ਹੈ। ਦੂਸਰੀ ਚੀਜ਼, ਪ੍ਰਦੀਪ ਕਲੇਰ ਨੂੰ ਸੁਣੋ ਕੀ ਕਹਿੰਦਾ ਉਹ। ਕਹਿੰਦਾ ਸੁਖਬੀਰ ਬਾਦਲ ਨੇ ਕਿਹਾ ਮੈਨੂੰ ਵੀ ਬਾਬੇ ਨੂੰ ਜਾ ਕੇ ਵੋਟਾਂ ਵਾਸਤੇ ਪੱਕਿਆਂ ਕਰ ਦਿਓ। ਕਹਿੰਦੇ ਜੀ ਤੁਸੀਂ ਇੱਥੇ ਸਮਝਾਓ। ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਬਾਬਾ ਰਾਮ ਰਹੀਮ ਤੇ ਇਹਨਾਂ ਦਾ ਬਾਬਾ ਮੈਂ ਆ। ਉਹ ਸਿੱਖਾਂ ਦਾ ਬਾਬਾ ਵਾ ਸੁਖਬੀਰ ਸਿੰਘ ਬਾਦਲ, ਉਹ ਕਮੈਂਟਰੀ ਕਿਉਂ ਕਰੂ? ਉਹਨੇ ਤਾਂ ਸਰਕਾਰ ਬਣਾਉਣੀ ਆਪਣੀ। ਉਹ ਖੂਹ ਚ ਜੰਮਦੇ, ਉਹ ਅਸਮਾਨ ਤੇ ਚੜ੍ਹਦੇ, ਉਹ ਜਹਾਜ਼ ਚੱਲ ਜੇ, ਉਹ ਸੱਜੇ ਚੱਲ ਜੇ, ਉਹ ਖੱਬੇ ਚੱਲ ਜੇ, ਉਹ ਹੜ੍ਹ ਪੀੜਤਾਂ ਨੂੰ ਜਿਹੜੇ ਸੀ ਉਹ ਆਟਾ ਵੰਡਣ ਚੱਲ ਜੇ, ਹੜ੍ਹ ਪੀੜਤਾਂ ਨੂੰ ਪੈਸੇ ਵੰਡਣ, ਇੱਕੋ ਹੀ ਗੱਲ ਹੁੰਦੀ, ਆਪਣੀ ਸਰਕਾਰ ਤੋਂ ਇਸ ਤਰ੍ਹਾਂ ਬਣਾ ਦਿਓ, ਅਕਾਲੀ ਦਲ ਦੀ ਸਰਕਾਰ ਬਣਾ ਦਿਓ ਆਪਣੀ।
ਹੂੰ।
ਸੁਖਬੀਰ ਸਿੰਘ ਬਾਦਲ ਜੀ, ਇੱਕ ਗੱਲ ਵਿਚਾਰ ਕਰਿਓ, ਮੈਂ ਨਹੀਂ ਕਹਿ ਰਿਹਾ, ਬਕਾਇਦਾ ਤੌਰ ਤੇ ਤੁਹਾਡੇ ਹੀ ਸਾਥੀ ਬਲਵੰਤ ਸਿੰਘ ਰਾਮੂਵਾਲੀਆ ਨੇ ਗੱਲ ਕਹੀ ਸੀਗੀ, ਖੁਸਰਿਆਂ ਦੇ ਘਰ ਮੁੰਡਾ ਜੰਮ ਸਕਦਾ, ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਨਹੀਂ ਬਣ ਸਕਦਾ। ਭਾਵੇਂ ਇਹ ਸਿਆਸੀ ਬਿਆਨ ਮੈਂ ਤੇ ਯਕੀਨ ਨਹੀਂ ਕਰਦਾ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਵਿਅੰਗ ਚ ਕਿਹਾ ਸੀ ਵੀ ਡਾਇਨਾਸੌਰ ਤੇ ਵਾਪਸ ਆ ਸਕਦੇ ਆ, ਲੇਕਿਨ ਅਕਾਲੀ ਵਾਪਸ ਨਹੀਂ ਆ ਸਕਦੇ। ਉਹ ਤੇ ਗੱਲ ਲੱਗਦਾ ਤੁਹਾਡੀ ਸਹੀ ਆ, ਤੇ ਤੁਸੀਂ ਕਹਿੰਦੇ ਵੀ ਸਾਡੀ ਸਰਕਾਰ ਬਣਾ ਦਿਓ। ਅਕਾਲੀ ਦਲ ਸਰਕਾਰਾਂ ਵਾਸਤੇ ਨਹੀਂ ਸੀ ਬਣਿਆ, ਅਕਾਲੀ ਦਲ ਜ਼ੁਲਮ ਤੇ ਜ਼ਾਲਮ ਨਾਲ ਟੱਕਰ ਲੈਣ ਵਾਸਤੇ ਬਣਿਆ ਸੀ। ਇਹ ਵਲੰਟੀਅਰ ਫੌਜ ਸੀ ਸ਼੍ਰੋਮਣੀ ਕਮੇਟੀ ਦੀ। ਅੱਜ ਸ਼੍ਰੋਮਣੀ ਕਮੇਟੀ ਪਿੱਛੇ ਤੇ ਅਕਾਲੀ ਦਲ ਅੱਗੇ ਆ।
ਹੂੰ।
ਸ਼੍ਰੋਮਣੀ ਕਮੇਟੀ ਦੇ ਕਰਿੰਦੇ ਜਿਹੜੇ ਨੇ, ਮੈਂ ਕਰਿੰਦੇ ਇਸ ਕਰਕੇ ਕਿਹਾ, ਕੰਮ ਕਰਨ ਵਾਲੇ ਉਹ ਅਧਿਕਾਰੀ ਨਹੀਂ ਹੈਗੇ, ਅਹੁਦੇਦਾਰ ਨਹੀਂ ਹੈਗੇ, ਉਹ ਉਹ ਕਰਿੰਦੇ ਨੇ ਇਹਨਾਂ ਦੇ। ਉਹਨਾਂ ਨੂੰ ਜਦੋਂ ਬਿਆਨ ਚੰਡੀਗੜ੍ਹੋਂ ਲਿਖ ਕੇ ਆਉਂਦਾ, ਉਹਨਾਂ ਨੇ ਉਹੀ ਬਿਆਨ ਦੇਣਾ, ਦੂਜਾ ਬਿਆਨ ਨਹੀਂ ਦੇਣਾ। ਤੇ ਮੈਨੂੰ ਨਹੀਂ ਉਮੀਦ ਵੀ ਇਸ ਮੁੱਦੇ ਦੇ ਉੱਤੇ ਸ਼੍ਰੋਮਣੀ ਕਮੇਟੀ ਬੋਲੂਗੀ। ਹਾਂ, ਸਾਡੇ ਕੋਲ ਲਾਹਨਤਾਂ ਪਾਉਣ ਤੋਂ ਬਾਅਦ ਕੋਈ ਬੋਲ ਪਵੇ, ਕੁਝ ਕਹਿ ਨਹੀਂ ਸਕਦਾ। ਮੈਂ ਫਿਰ ਕਹਾਂ, ਜੇ ਦਿੱਲੀ ਕਮੇਟੀ ਨੇ ਗੁਰਸੇਵਕ ਦੀ ਮਦਦ ਕੀਤੀ ਆ ਤੇ ਉਹਨਾਂ ਇੱਕ ਆਪਣਾ ਨਾਮ ਬਣਾ ਲਿਆ ਵੀ ਭਾਵੇਂ ਅਸੀਂ ਭਾਜਪਾ ਨਾਲ ਸੰਪਰਕ ਦਾ, ਲੇਕਿਨ ਅਸੀਂ ਸਿੱਖ ਹਾਂ।
ਹੂੰ।
ਤੇ ਜੇ ਇਹਨਾਂ ਨੇ ਕੋਈ ਟਿੱਪਣੀ ਨਾ ਕੀਤੀ ਤੇ ਗੁਰਸੇਵਕ ਦੀ ਮਦਦ ਨਾ ਕੀਤੀ, ਤੇ ਫਿਰ ਇਹ ਵਾਕਿਆ ਹੀ ਇਨਸਾਨ ਨੇ, ਸਿੰਘ ਨਹੀਂ, ਸਿਉ ਨੇ। ਇਸ ਕਰਕੇ ਸਾਡੀ ਇੱਕ ਬੇਨਤੀ ਆ, ਵੇਖੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ, ਪਤਾ ਨਹੀਂ ਮਹੀਨੇ ਬਾਅਦ ਤੁਸੀਂ ਪ੍ਰਧਾਨ ਰਹਿਣਾ ਕਿ ਨਹੀਂ ਰਹਿਣਾ,
ਹੂੰ। ਹੂੰ।
ਕਲੰਕ ਨਾ ਨਾਲ ਲੈ ਕੇ ਜਾਇਓ। ਠੀਕ, ਤੁਸੀਂ ਇਮਾਨਦਾਰ ਹੋ, ਸ਼ਰੀਫ ਹੋ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ। ਤੁਸੀਂ ਬਹੁਤੀਆਂ ਤਿਕੜਬਾਜ਼ੀਆਂ ਨਹੀਂ ਜਾਣਦੇ, ਲੇਕਿਨ ਜੇ ਕਿਤੇ ਇੱਕ ਵਾਰੀ ਕਲੰਕ ਲੱਗ ਗਿਆ, ਮੁੜ ਕੇ ਸਾਰੀ ਜ਼ਿੰਦਗੀ ਕੀ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਵੀ ਲੱਗਾ ਰਹਿਣਾ ਜੇ ਕਲੰਕ।
ਹੂੰ।
ਇਹ ਕਲੰਕ ਲਵਾ ਕੇ ਨਾ ਜਾਇਓ, ਆਉਣ ਵਾਲੀਆਂ ਪੀੜ੍ਹੀਆਂ ਨੂੰ ਕਲੰਕਿਤ ਨਾ ਕਰਿਓ।
ਇਸ ਕਰਕੇ ਇਹਦੇ ਤੇ ਉਹਨਾਂ ਨੂੰ ਕੋਈ ਨਾ ਕੋਈ ਟਿੱਪਣੀ ਜ਼ਰੂਰ ਕਰਨੀ ਚਾਹੀਦੀ ਹੈ। ਖਿਲਾਫ ਕਰ ਦੇਣ ਵੀ ਸੀ ਸੌਦਾ ਸਾਹਿਬ ਖੜੇ, ਕੋਈ ਗੱਲ ਨਹੀਂ, ਤਾਂ ਵੀ ਕੋਈ ਗੱਲ ਨਹੀਂ।
ਹੂੰ।
ਉਹਨਾਂ ਦੀ ਚੁੱਪ ਵੀ ਸਾਬਤ ਕਰਦੀ ਹੈ ਵੀ ਉਹ ਸਿੱਖ ਕੌਮ ਦੇ ਨਾਲ ਨਹੀਂ, ਸੌਦਾ ਸਾਹਿਬ ਨਾਲ ਖੜੇ ਨੇ।
ਹੂੰ।
ਤੇ ਜਿਹੜਾ ਸਾਡਾ ਗਿਆਨੀ ਕੁਲਦੀਪ ਸਿੰਘ ਗੜਗੱਜ, ਉਹ ਕਹਿੰਦਾ ਜੀ ਮੇਰੇ ਤੋਂ ਵੱਧ ਦੁਨੀਆ ਤੇ ਕੋਈ ਸਿਆਣਿਆ ਨਹੀਂ, ਟਰੰਪ ਵੀ ਸਿਆਣਾ ਨਹੀਂ ਤੇ ਨਾ ਮੋਦੀ ਸਿਆਣਾ ਮੇਰੇ ਤੋਂ।
ਹੂੰ।
ਉਹ ਟਰੰਪ ਤੋਂ ਗਾਂਹ ਲੰਘਿਆ ਪਿਆ ਜੋ, ਉਹਦਾ ਬਿਆਨ ਵੀ ਨਹੀਂ ਆਉਣਾ। ਜੇ ਆ ਗਿਆ ਇੱਕ ਬਿਆਨ ਆ ਜਾਊਗਾ ਤਾਂ ਉਹਦੇ ਕੁਛ ਕੰਮ ਨਹੀਂ ਚੱਲੂਗਾ, ਕੁਛ ਨਹੀਂ ਕਰੇਗਾ। ਇਸ ਕਰਕੇ ਮੈਂ ਸੋਚਦਾ ਵੀ ਜਿਹੜੀ ਗੱਲ ਸ਼੍ਰੋਮਣੀ ਕਮੇਟੀ ਦੀ ਆ, ਉਹ ਆਪਣੀ ਜ਼ਿੰਮੇਵਾਰੀ ਪ੍ਰੋਪਰ ਨਹੀਂ ਨਿਭਾ ਰਹੀ।
ਹੂੰ।
ਇੱਕ ਬਿਆਨ ਵੀ ਦੇਣਾ ਕੋਈ ਸੰਤੁਸ਼ਟੀਜਨਕ ਨਹੀਂ। ਇਹਨਾਂ ਲਈ ਲੋਹ ਪੁਰਸ਼ ਜਾਣੇ ਜਾਂਦੇ ਬਕਾਇਦਾ ਤੌਰ ਤੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਨੇ ਸ਼੍ਰੋਮਣੀ ਕਮੇਟੀ ਦੇ ਬਤੌਰ ਪ੍ਰਧਾਨ ਹੁੰਦਿਆਂ ਕਿਹਾ ਸੀਗਾ
ਹੂੰ।
ਵੀ ਜੇ ਕੁਝ ਤੁਸੀਂ ਲੈਣਾ ਤੇ ਸੰਘਰਸ਼ ਕਰਨਾ ਪਊ, ਸੜਕਾਂ ਤੇ ਆਉਣਾ ਪਊ, ਸਰਕਾਰ ਦੇ ਖਿਲਾਫ ਲੜਨਾ ਪਊ, ਜੇਲ੍ਹਾਂ ਜਾਣਾ ਪਊ, ਫਿਰ ਕੁਝ ਮਿਲੂ।
ਹੂੰ।
ਤੇ ਜੇ ਬਿਆਨ ਦੇ ਕੇ ਆਪਾਂ ਸੌ ਜਾਣਾ ਤੇ ਫਿਰ ਕੁਝ ਨਹੀਂ ਮਿਲਣਾ, ਫਿਰ ਅਗਲੇ ਹਾਸੋ ਵੀ ਨਹੀਂ ਕਹਿਣਾ ਲੈ ਇਹ ਫਲਾਣਾ ਸੀਗਾ, ਉਹ ਵੀ ਕਹਿਣਗੇ ਮੁਰਦਾ ਬੋਲੂ ਤੇ ਖੱਫਣ ਪਾੜੂ, ਇਹ ਕਹਿ ਕੇ ਤੁਹਾਨੂੰ ਸੰਬੋਧਨ ਕਰਨਗੇ ਜੀ।
ਹੂੰ। ਅੱਛਾ, ਮੌੜ ਬੰਬ ਧਮਾਕਾ ਤੇ ਰਾਮ ਰਹੀਮ ਦੀ ਪੁਸ਼ਤ ਪਨਾਹੀ ਵਾਲਾ ਸਵਾਲ ਹੈ।
ਵੇਖੋ ਜਿਹੜਾ ਮੌੜ ਬੰਬ ਧਮਾਕਾ ਜਦੋਂ ਦੋ ਹਜ਼ਾਰ ਸਤਾਰਾਂ ਚ ਹੁੰਦਾ ਵਾ, ਬਕਾਇਦਾ ਤੌਰ ਤੇ ਵੇਖੋ ਉਸ ਤੇ ਜਿਹੜੀ ਜਦੋਂ ਉਹਦੀ ਤਫਤੀਸ਼ ਹੁੰਦੀ ਆ,
ਹੂੰ। ਹੂੰ।
ਮੇਰੇ ਖਿਆਲ ਚ ਬੱਚੇ ਤਿੰਨ ਸੱਤ ਬੱਚੇ ਮਰੇ ਸੀ, ਤਿੰਨ ਜਿਹੜੇ ਸੀ ਦੂਜੇ ਮਰੇ ਸੀ, ਔਰਤਾਂ ਸੀ, ਕੋਈ ਇੱਕ ਦਾ ਮਰਦ ਸੀ।
ਹੂੰ।
ਉਹ ਮੌੜ ਧਮਾਕੇ ਦੀ ਤਫਤੀਸ਼ ਬਕਾਇਦਾ ਤੌਰ ਤੇ ਪਹੁੰਚਦੀ ਆ ਸੌਦਾ ਸਾਹਿਬ ਦੀ ਵਰਕਸ਼ਾਪ ਤੱਕ ਵੀ, ਜਿਹੜੀ ਉਹ ਗੱਡੀ ਉੱਥੋਂ ਆਈ ਸੀ, ਰੰਗ ਹੋ ਕੇ ਉੱਥੋਂ ਆਈ ਸੀ, ਉਹਦੇ ਵਿੱਚ ਸਭ ਕੁਝ ਫਿੱਟ ਉਹਦੇ ਚ ਉੱਥੋਂ ਕੀਤਾ ਗਿਆ ਸੀ।
ਹੂੰ।
ਫਿਰ ਉਹ ਇੱਥੇ ਆ ਕੇ ਧਮਾਕਾ ਹੋਇਆ ਸੀ।
ਹੂੰ।
ਉਹਦੀ ਤੁਸੀਂ ਪੜਤਾਲ ਕੀਤੀ ਤੇ ਦੋ ਹਜ਼ਾਰ ਬਾਰਾਂ ਦੇ ਵਿੱਚ ਇਸੇ ਸਰਕਾਰ ਨੇ ਮੁਕੱਦਮਾ ਦਰਜ ਕੀਤਾ ਤੇ ਉਸ ਮੁਕੱਦਮਾ ਵਾਪਸ ਲੈ ਰਹੀ ਹੈ।
ਹੂੰ।
ਮੌੜ ਬੰਬ ਧਮਾਕੇ 'ਚ ਕੁਝ ਵੀ ਨਹੀਂ ਅਜੇ ਤੱਕ ਹੋਇਆ, ਨਾ ਅਗਾਂਹ ਹੋਣ ਦੀ ਆਸ ਆ। ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਇੰਨੀ ਗੱਲ ਕਹੀ ਆ, ਬਿਲਕੁਲ ਠੀਕ ਕਹੀ ਆ ਵੀ ਮੌੜ ਬੰਬ ਧਮਾਕੇ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ।
ਹੂੰ।
ਤੇ ਮੈਂ ਤੁਹਾਨੂੰ ਇਹ ਗੱਲ ਕਹਿ ਦਿਆਂ ਵੀ ਆ ਜਿਹੜੀ ਮੌਜੂਦਾ ਬੌਕਰ ਵਾਲੀ ਸਰਕਾਰ, ਇਹ ਤੋਂ ਕੋਈ ਆਸ ਰੱਖਿਓ, ਕੋਈ ਆਸ ਰੱਖਿਓ ਤੁਸੀਂ।
ਹੂੰ।
ਜੇ ਸਾਨੂੰ ਸਾਡਿਆਂ ਨੇ ਇਨਸਾਫ ਨਹੀਂ ਦਿੱਤਾ, ਬਾਕੀ ਨੇ ਕੀ ਦੇਣਾ?
ਹੂੰ।
ਕੈਪਟਨ ਅਮਰਿੰਦਰ ਸਿੰਘ ਦੀ ਰੈਲੀ ਸੀ ਨਾ, ਉਹ ਕਾਂਗਰਸ ਦੀ ਰੈਲੀ ਜਿੱਥੇ ਗੱਲ ਹੋਈ, ਜਿੱਥੇ ਘਟਨਾ ਵਾਪਰੀ ਸੀ, ਕਿਉਂ ਨਹੀਂ ਇਹਨਾਂ ਕਾਰਵਾਈ ਕੀਤੀ ਜੀ?
ਹਾਂਜੀ।
ਸੌਦਾ ਸਾਹਿਬ ਦੀਆਂ ਵੋਟਾਂ ਲੈਣੀਆਂ, ਵੋਟਾਂ ਨਹੀਂ ਮਿਲਣੀਆਂ ਤੁਹਾਨੂੰ, ਜੋ ਮਰਜ਼ੀ ਹੋਵੇ, ਤੇ ਮੈਂ ਤੁਹਾਨੂੰ ਦੱਸ ਦਿਆਂ।
ਹੂੰ।
ਨਵਤੇਜ ਸਿੰਘ ਕੌਣੀ ਵਰਗੇ ਕਹਿੰਦੇ ਸੀਗੇ
ਹੂੰ।
ਭਾਈ ਬਾਟੀਆਂ ਮਾਂਜਣੀਆਂ ਸੌਖੀਆਂ ਨੇ, ਵੋਟਾਂ ਪਾਉਣੀਆਂ ਬੜੀਆਂ ਔਖੀਆਂ ਨੇ। ਇਹ ਸਾਡੀ ਮਾਨਸਿਕਤਾ ਵਾ ਅਕਾਲੀ ਦਲ ਦੀ।
ਹੂੰ।
ਅਸੀਂ ਅੱਜ ਹੀ ਕਹਿੰਦੇ ਆ ਵੀ ਮੌਤ ਧਮਾ ਬੰਬ ਧਮਾਕੇ ਨੂੰ ਲੈ ਕੇ ਪੰਜਾਬ ਅਕਾਲੀ ਦਲ ਨੂੰ ਸੰਘਰਸ਼ ਛੇੜ ਦੇਣਾ ਚਾਹੀਦਾ, ਘੱਟੋ ਘੱਟ ਸੱਚਾਈ ਦੇ ਬਾਹਰ ਆਵੇ। ਪਰ ਕਿਉਂ ਛੇੜਨਗੇ? ਕਿਉਂਕਿ ਉਹਦੀਆਂ ਤਾਰਾਂ ਬਕਾਇਦਾ ਤੌਰ ਤੇ ਸਿਰਸਾ ਸਾਹਿਬ ਦੇ ਡੇਰੇ ਨਾਲ ਜੁੜੀਆਂ ਨੇ। ਜਿਹੜੀ ਸੌਰੀ ਮੈਂ ਥੋੜ੍ਹੀ ਜਿਹੀ ਗੱਲ ਕਰਦੇ, ਜਿਹੜੀ ਮੈਂ ਕੇਸ ਵਾਪਸ ਲੈਣ ਦੀ ਗੱਲ ਕੀਤੀ, ਉਹ ਕੇਸ ਇਹਦੇ ਨਹੀਂ ਸੀ, ਉਹ ਹੈਗੀ ਸੀ ਜਿਹੜਾ ਉਹ ਚੋਲਾ ਪਾ ਕੇ ਗੁਰੂ ਸਾਹਿਬ ਦਾ ਸੰਗ ਸਵਾਂਗ ਰਚਾ ਕੇ ਉਹ ਕੇਸ ਕਰਨ ਦੀ ਗੱਲ ਸੀ, ਇਹਦੀ ਨਹੀਂ ਸੀ ਹੈਗੀ।
ਹੂੰ, ਲਿਬਾਸ ਬਸ, ਹਾਂ, ਸਵਾਂਗ ਰਚਾਇਆ ਸੀ ਜੀ।
ਇਹ ਤਾਂ ਕਿਸੇ ਦੇ ਉੱਥੇ ਸਟੈਂਡ ਕਰਦਾ ਉਦਾਂ ਹੀ ਪਿਆ ਠੰਡੇ ਬਸਤੇ 'ਚ।
ਹੂੰ। ਹੂੰ।
ਇਸ ਕਰਕੇ ਇਹਦੇ ਵਿੱਚ ਸਰਕਾਰ ਵੀ ਜਿਹੜੀ ਆ ਉਹ ਬਰਾਬਰ ਦੀ ਦੋਸ਼ੀ ਆ। ਗੱਲਾਂ ਕਰਨ ਸੁਖਾਲੀਆਂ ਤੇ ਔਖੇ ਪਾਲਣ ਬੋਲ ਤੇ ਇਹਨਾਂ ਨੇ ਸਾਨੂੰ ਸਬਜ਼ ਭਗਤ ਬੜੇ ਵਿਖਾਏ ਸੀ, ਲੇਕਿਨ ਸਬਜ਼ ਭਗਤ ਠੰਡੇ ਠੰਡੇ ਬਸਤੇ 'ਚ ਪੈ ਗਏ।
ਹੂੰ।
ਅੱਜ ਤੱਕ ਇਹ ਸਰਕਾਰ ਦੱਸਦੇ ਵੀ ਪੰਜਾਬ ਦੇ ਵਿੱਚ ਕੋਈ ਮਾਰ ਕੇ ਬਾਜੀ ਵਾਲਾ ਕੋਈ ਕੰਮ ਕੀਤਾ ਹੋਵੇ, ਦੱਸ ਦੇ ਆ ਮਾਰ ਕੇ ਕੰਮ ਕੀਤਾ।
ਹੂੰ। ਹੂੰ।
ਹਾਂ, ਇੱਕ ਮਾਰ ਕੀਤਾ ਵਾ।
ਹੂੰ।
ਜਿੰਨਾ ਕਰਜ਼ਾ ਪਿਛਲੀਆਂ ਸਰਕਾਰਾਂ ਨੇ ਦਸ ਸਾਲਾਂ ਚ ਲਿਆ ਸੀ ਨਾ, ਤਿੰਨ ਸਾਲਾਂ ਚ ਲੈ ਲਿਆ, ਇਹ ਜ਼ਰੂਰ ਰਿਕਾਰਡ ਤੋੜਤਾ। ਅੱਜ ਦੀ ਡੇਟ ਦੇ ਵਿੱਚ ਅਗਲਿਆਂ ਹਰਿਆਣੇ ਦੇ ਵਿੱਚ ਤੇ ਬਕਾਇਦਾ ਤੌਰ ਤੇ ਇੱਕੀ ਸੌ ਰੁਪਇਆ ਦੇ ਦਿੱਤਾ ਔਰਤਾਂ ਨੂੰ, ਤੇ ਜਿਹੜਾ ਇਹ ਗਿਆਰਾਂ ਸੌ ਰੁਪਇਆ ਦੀ ਗੱਲ ਕਰਦੇ ਆ ਤੇ ਨਵੇਂ ਬਜਟ ਪਤਾ ਨਹੀਂ ਉਹ ਅਪ੍ਰੈਲ ਚ ਆਉਣਾ ਕਿ ਮੰਦਰ ਮਈ ਚ ਆਉਣਾ ਕਿ ਅਗਲੇ ਅਗਲੀ ਕਿੱਟਣ ਉਹ ਚ ਆਉਣਾ, ਨਹੀਂ ਪਤਾ ਕੋਈ ਹੈਗਾ। ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਤੇ ਮੈਂ ਅੱਗੇ ਵੀ ਕਹਿੰਦਾ ਨਾ, ਆਪ ਨੰਗ ਬਾਪ ਨੰਗ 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 ਸਾਡੇ ਨਾਨਕੇ, ਉਹ ਕਹਾਣੀ ਬਣੀ ਪਈ ਸਰਕਾਰ ਦੀ।
ਹੂੰ।